ਮੈਂ ਹਾਂ ਪੱਤਰਕਾਰ ਜਸਬੀਰ ਸਿੰਘ ਭੋਲਾ ਮਾਨਾਂਵਾਲਾ ਕਲਾਂ। ਤੁਸੀਂ ਦੇਖ ਰਹੇ ਹੋ Khabar Express One ਤੇ ਗੱਲ ਕਰਦੇ ਹਾਂ ਕਿ ਬੀਤੇ ਦਿਨੀ ਸਿਹਤ ਕੇਂਦਰ ਮਾਨਾਂਵਾਲਾ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਾਣੀ ਦੀ ਸਮੱਸਿਆ ਅਤੇ ਪੱਖਿਆਂ ਦੀ ਸਮੱਸਿਆ ਜਿਹੜੀ ਆ ਆ ਰਹੀ ਸੀ। ਮਰੀਜ਼ਾਂ ਨੂੰ ਠੰਡੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀ। ਠੰਡੇ ਪਾਣੀ ਪੀ ਪੀਣ ਕਰਕੇ ਨਾ ਪੀਣ ਕਰਕੇ ਇਹ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਜਿਹੜੀ ਆ ਆ ਰਹੀ ਸੀ। ਉਸ ਦੇ ਤਹਿਤ ਸਾਡੇ ਚੈਨਲ ਵੱਲੋਂ ਅ, ਸਾਨੂੰ ਕਈ ਕੰਪਲੇਂਟਾਂ ਜਿਹੜੀਆਂ ਮਿਲ ਰਹੀਆਂ ਸਨ ਮਰੀਜ਼ਾਂ ਵੱਲੋਂ, ਤੇ ਜਦੋਂ ਸਾਡੀ ਟੀਮ ਨੇ ਜਾ ਕੇ ਦੇਖਿਆ ਤਾਂ ਵਾਕਿਆ ਹੀ ਇਹ ਮੁਸ਼ਕਲਾਂ ਜਿਹੜੀਆਂ ਦੇ ਨਾਲ ਮਰੀਜ਼ ਜਿਹੜੇ ਸੀ ਜੂਝ ਰਹੇ ਸਨ। ਅਤੇ ਇਹਨਾਂ ਖਬਰਾਂ ਨੂੰ ਪ੍ਰਕਾਸ਼ਿਤ ਕਰਨ ਤੋਂ ਬਾਅਦ ਇਹ ਤੇ ਇੱਥੋਂ ਦੇ ਜਿਹੜੇ ਆ ਐਸਐਮਓ ਡਾਕਟਰ ਮਨਜੀਤ ਸਿੰਘ ਰਟੌਲ, ਜਦੋਂ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਹਨਾਂ ਇਹ ਦਰਪੇਸ਼ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਸਨ ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੇ ਇੱਕ ਠ- ਜੋ ਠੰਡੇ ਪਾਣੀ ਦੀ ਕੈਂਡੀ ਸੀ ਖਰਾਬ ਪਈ ਸੀ, ਉਸ ਨੂੰ ਚਾਲੂ ਕਰਵਾ ਦਿੱਤਾ ਗਿਆ ਅਤੇ ਕੁਝ ਪੱਖੇ ਜਿਹੜੇ ਸਨ ਉਹ ਨਵੇਂ ਲਗਵਾ ਦਿੱਤੇ ਗਏ ਹਨ ਅਤੇ ਜੋ ਖਰਾਬ ਸਨ ਉਹਨਾਂ ਦੀ ਰਿਪੇਅਰ ਜਿਹੜੀ ਆ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਰੀਜ਼ਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਕੀਤਾ ਹੈ। ਤੇ ਅਸੀਂ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਅੰਨ ਦੀ ਜਿਹੜੀ ਆ ਬਹੁਤ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਸਾਨੂੰ ਅੰਨ ਖਾਣ ਵਾਸਤੇ, ਅੰਨ ਕਮਾਉਣ ਵਾਸਤੇ ਸਾਨੂੰ ਬੜਾ ਬੜੀ ਜਦੋਜਹਿਦ ਜਿਹੜੀ ਆ ਕਰਨੀ ਪੈਂਦੀ ਹੈ। ਤੇ ਉੱਥੇ ਅਸੀਂ ਇੱਕ ਇਹ ਦੇਖਿਆ ਹੈ ਕਿ ਉੱਥੋਂ ਦੇ ਜਿੰਨੇ ਵੀ ਮਰੀਜ਼ ਹਨ, ਕੁਝ ਮਰੀਜ਼ ਹਨ ਇਸ ਤਰ੍ਹਾਂ ਦੇ ਹਨ ਕਿ ਜੋ ਅੰਨ ਦੀ ਬੇਕਦਰੀ ਕਰਦੇ ਹਨ। ਜਿਹੜਾ ਵੀ ਅੰਨ ਬਚ ਜਾਂਦਾ ਹੈ ਤੇ ਉਹਨੂੰ ਡਸਟਬਿਨ ਦੀ ਪਾਉਣ ਦੀ ਬਜਾਏ, ਇਹ ਕੂੜੇਦਾਨ ਦੇ ਵਿੱਚ ਸੁੱਟਣ ਦੀ ਬਜਾਏ ਇੱਕ ਜਗ੍ਹਾ ਤੇ ਸੁੱਟ ਦਿੰਦੇ ਹਨ ਜਿੱਥੇ ਗੰਦਗੀ ਪੈਦਾ ਹੁੰਦੀ ਹੈ। ਤੇ ਸਾਨੂੰ ਆਪ ਸੋਚਣਾ ਚਾਹੀਦਾ ਹੈ ਕਿ ਅਸੀਂ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਲਈ, ਰਾਜੀ ਹੋਣ ਲਈ ਆਉਂਦੇ ਹਾਂ, ਤੇ ਜੇਕਰ ਅਸੀਂ ਇਸੇ ਤਰ੍ਹਾਂ ਹੀ ਗੰਦਗੀ ਪਾਵਾਂਗੇ ਤੇ ਕਈ ਬਿਮਾਰੀਆਂ ਜਿਹੜੀਆਂ ਹੋਰ ਜਨਮ ਲੈਣਗੀਆਂ। ਇਸ ਕਰਕੇ ਸਾਡੀ ਮਰੀਜ਼ਾਂ ਨੂੰ ਬੇਨਤੀ ਹੈ ਕਿ ਹਸਪਤਾਲ ਨੂੰ ਸੋਹਣਾ ਸੁੰਦਰ ਬਣਾਉਣ ਦੇ ਵਿੱਚ ਯਤਨਸ਼ੀਲ ਰਹੋ। ਤੇ ਅਸੀਂ ਇਸੇ ਤਰ੍ਹਾਂ ਜਿੰਨੀਆਂ ਵੀ ਮੁਸ਼ਕਲਾਂ ਹਨ ਸਮਾਜ ਦੇ ਵਿੱਚ, ਸਮਾਜਿਕ ਕੁਰੀਤੀਆਂ ਨੂੰ ਨੱਥ ਪਾਉਣ ਵਾਸਤੇ ਇਸੇ ਤਰ੍ਹਾਂ ਹੀ ਆਪਣੇ ਚੈਨਲ ਰਾਹੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਤੇ ਸਮੱਸਿਆਵਾਂ ਨੂੰ ਹੱਲ ਕਰਵਾਉਣ ਦੇ ਲਈ ਖਬਰਾਂ ਪ੍ਰਕਾਸ਼ਿਤ ਕਰਦੇ ਰਵਾਂਗੇ। ਧੰਨਵਾਦ ਜੀ ਸਾਰੇ।
ਇਹ ਹਾਲਾਤ ਅਸੀਂ ਬਿਆਨ ਕਰ ਰਹੇ ਹਾਂ ਸਿਹਤ ਕੇਂਦਰ ਮਾਨਾਂਵਾਲਾ ਕਲਾਂ ਦੇ ਤੇ ਅਮ- ਜ਼ਿਲ੍ਹਾ ਅੰਮ੍ਰਿਤਸਰ, ਸਿਹਤ ਕੇਂਦਰ ਮਾਨਾਂਵਾਲਾ ਕਲਾਂ, ਜਿੱਥੇ ਕਾਫੀ ਸਮੱਸਿਆ ਜਿਹੜੀਆਂ ਲਗਾਤਾਰ ਅ, ਮਰੀਜ਼ਾਂ ਨੂੰ ਆ ਰਹੀਆਂ। ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂ ਰੋਜ਼ਾਨਾ ਤੇ ਅੱਜ ਸਾਨੂੰ ਇਹ ਵੀ ਚੇ- ਤੇ ਦੇਖਣ ਨੂੰ ਮਿਲਿਆ ਕਿ ਦੇਖੋ, ਅੱਤ ਦੀ ਗਰਮੀ ਹੈ, ਜਿੱਥੇ ਸਰਕਾਰ ਬੱਚਿਆਂ ਨੂੰ ਅ, ਛੁੱਟੀਆਂ ਦਾ ਜਿਹੜਾ ਹੈਗਾ ਵਾ ਅ, ਪਹਿਲੋਂ ਦੇਣ ਦਾ ਅ, ਪ੍ਰਣ ਕਰ ਚੁੱਕੀ ਆ, ਤੇ ਇੱਥੇ ਜੇਕਰ ਦੇਖੀਏ ਤੇ ਹਸਪੀਟਲ ਦੇ ਵਿੱਚ ਜਿਹੜਾ ਵੀ ਕੋਈ ਮਰੀਜ਼ ਆਉਂਦਾ, ਰਾਜੀ ਹੋਣ ਵਾਸਤੇ ਆਉਂਦਾ, ਪਰ ਇੱਥੇ ਦੇਖਿਆ ਗਿਆ ਵਾ ਕਿ ਆਹ ਦੇਖੋ ਕਿ ਕਿਸੇ ਵੀ ਸਟਾਫ ਨੂੰ ਜਾਂ ਕਿਸੇ ਨੂੰ ਵੀ ਮਰੀਜ਼ਾਂ ਦੀ ਕੋਈ ਚਿੰਤਾ ਨਹੀਂ ਹੈ। ਠੰਡੇ ਪਾਣੀ ਦੀ ਤਾਂ ਕੀ, ਆਹ ਦੇਖੋ, ਠੰਡੇ ਪਾਣੀ ਵਾਸਤੇ ਕੈਂਡੀ ਲਾਈ ਹੈ, ਪਰ ਇਸ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਬੀਰ ਸਿੰਘ ਪੱਤਰਕਾਰ, ਭੋਲਾ ਮਾਨਾਂਵਾਲਾ ਕਲਾਂ। ਤੇ ਕੁਝ ਦਿਨ ਪਹਿਲਾਂ ਅ, ਸਿਹਤ ਕੇਂਦਰ ਮਾਨਾਂਵਾਲਾ ਕਲਾਂ ਵਿਖੇ ਠੰਡੇ ਪਾਣੀ ਦੀ ਜਿਹੜੀ ਸਮੱਸਿਆ ਸੀ, ਉਹ ਆ ਰਹੀ ਸੀ ਤੇ ਅੱਜ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਉਹ ਸਮੱਸਿਆ ਜਿਹੜੀ ਆ ਹੱਲ ਕਰ ਦਿੱਤੀ ਗਈ ਆ। ਆ ਠੰਡੇ ਪਾਣੀ ਵਾਲੀ ਕੈਂਡੀ ਜਿਹੜੀ ਆ ਚਲਾ ਦਿੱਤੀ ਗਈ ਆ ਤੇ ਅਸੀਂ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਮਰੀਜ਼ਾਂ ਨੂੰ ਠੰਡੇ ਪਾਣੀ ਦੀ ਜਿਹੜੀ ਸਹੂਲਤ ਸੀ, ਉਹ ਨਹੀਂ ਸੀ ਮਿਲ ਰਹੀ ਤੇ ਹੁਣ ਇਹ ਕੈਂਡੀ ਜਿਹੜੀ ਆ ਚੱਲ ਚੁੱਕੀ ਆ। ਸਾਰੇ ਸਟਾਫ ਦਾ, ਸਭ ਦਾ ਅਸੀਂ ਅਹ, ਸਤਿਕਾਰਯੋਗ ਸਾਡੇ ਐਸਐਮਓ ਸਾਹਿਬ, ਜਿਨ੍ਹਾਂ ਨੇ ਇਸ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਤੇ ਇਹਨੂੰ ਸਹੀ ਕਰਵਾਇਆ, ਧੰਨਵਾਦ। ਤਾਂ ਜੋ ਮਰੀ- ਮਰੀ- ਕਿਉਂਕਿ ਮਰੀਜ਼ਾਂ ਨੂੰ ਬਹੁਤ ਹੀ ਪਾਣੀ ਦੀ ਕਿੱਲਤ ਜਿਹੜੀ ਆ ਆ ਰਹੀ ਸੀ ਤੇ ਅੱਜ ਸਾਰੇ ਹੀ ਮਰੀਜ਼ਾਂ ਨੂੰ ਠੰਡੇ ਪਾਣੀ ਦੀ ਜਿਹੜੀ ਆ ਸਹੂਲਤ ਮਿਲ ਰਹੀ ਆ। ਧੰਨਵਾਦ ਜੀ। ਹਾਂਜੀ, ਇਹ ਡਾਕਟਰ ਸਾਹਿਬ, ਅ, ਕੁਝ ਦਿਨ ਕੁਝ ਕਮੀਆਂ ਹਸਪੀਟਲ ਦੇ ਵਿੱਚ ਸਾਹਮਣੇ ਆਈਆਂ ਸੀ, ਜਿੱਥੇ ਵੇਖਿਆ ਗਿਆ ਸੀ ਕਿ ਮਤਲਬ ਠੰਡੇ ਪਾਣੀ ਪੀਣ ਦੀ ਪਰੇਸ਼ਾਨੀ ਸੀ, ਪੱਖਿਆਂ ਦੀ ਪਰੇਸ਼ਾਨੀ ਸੀ, ਤੇ ਕੀ ਕਿਸ ਤਰ੍ਹਾਂ ਦੇਖਦੇ ਜੇ ਤੁਸੀਂ ਉਹਨਾਂ ਨੂੰ ਅੱਜ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਮਨਜੀਤ ਸਿੰਘ ਰਟੌਲ, ਐਸਐਮਓ ਸੀਐਸਸੀ ਮਾਨਾਂਵਾਲਾ, ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਨੇ ਸਾਡਾ ਜਿਹੜਾ ਧਿਆਨ ਹੈ ਉਹ ਇਧਰਲੇ ਪਾਸੇ ਦਵਾਇਆ। ਪਹਿਲਾਂ ਵੀ ਚਲੋ ਮੈਂ ਕਿਹਾ, ਜਦੋਂ ਮੈਂ ਜੁਆਇਨ ਕੀਤਾ ਤੇ ਉਹ ਦੋ ਕੁ ਮਹੀਨੇ ਪਹਿਲਾਂ ਅ, ਕੋਈ ਨਹੀਂ ਸੀਗੇ ਡਾਕਟਰ ਸਾਹਿਬ, ਕਿਤੇ ਹੋਰ ਪੋਸਟਡ ਹੋ ਗਏ, ਇਹਦੇ ਕਰਕੇ ਥੋੜੀ ਮੁਸ਼ਕਲ ਆਈ ਸੀ। ਪਰ ਉਹ ਹੁਣ ਜਿਹੜੀਆਂ ਦੋਵੇਂ ਕੈਂਡੀਜ਼ ਨੇਗੀਆਂ ਅ, ਵਾ- ਠੰਡੇ ਪਾਣੀ ਵਾਲੀਆਂ, ਜਿਹੜੇ ਵਾਟਰ ਕੂਲਰ ਨੇ, ਉਹ ਚਲਾ ਦਿੱਤੇ ਗਏ ਆ ਤੇ ਉਹ ਬਿਲਕੁਲ ਸਹੀ ਪਾਣੀ ਠੰਡਾ ਦੇ ਰਹੇ ਆ। ਜਿਹੜੇ ਪੱਖਿਆਂ ਦੀ ਥੋੜੀ ਪ੍ਰੋਬਲਮ ਸੀ ਕਿ ਪੱਖੇ ਥੋੜੇ ਹੌਲੀ ਚੱਲਦੇ ਸੀ, ਉਹਨਾਂ ਦੇ ਵੀ ਸੈੱਲ ਚੇਂਜ ਕਰਾ ਦਿੱਤੇ ਗਏ, ਉਹ ਪੱਖੇ ਵੀ ਠੀਕ ਚੱਲਣੇ ਸ਼ੁਰੂ ਹੋ ਗਏ।
ਤੇ ਹੁਣ ਥੋੜ੍ਹੀ ਜਿਹੀ ਸਾਨੂੰ ਮੁਸ਼ਕਲ ਸਗੋਂ ਇਹ ਆ ਰਹੀ ਹੈ ਕਿ ਆਪਣਾ ਜਿਹੜੇ ਸਾਡੇ ਵਾਰਡ ਹੈ, ਉਹਦੇ ਵਿੱਚ ਨਾ ਏਅਰ ਕੂਲਰ ਦੀ ਥੋੜ੍ਹੀ ਘਾਟ ਆ। ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਲਿਖਤਾ ਵੀ ਸਾਨੂੰ ਜਲਦੀ ਜਲਦੀ ਥੋੜ੍ਹੇ ਕੋਈ ਫੰਡ ਦਿੱਤੇ ਜਾਣ। ਨਾਲ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਸਾਡੀ ਥੋੜ੍ਹੀ ਹੈਲਪ ਕਰਕੇ ਤੇ ਇੱਕ ਜਾਂ ਦੋ ਕੂਲਰ ਜਿਹੜੇ ਉਹ ਲਵਾ ਦਿੱਤੇ ਜਾਣ ਉਹਦੇ ਵਿੱਚ, ਸਾਡੇ ਵਾਰਡ ਦੇ ਵਿੱਚ, ਤਾਂ ਕਿ ਮਰੀਜ਼ਾਂ ਨੂੰ ਥੋੜ੍ਹਾ ਹੋਰ ਸਹੂਲਤ ਜਿਹੜੀ ਉਹ ਮਿਲ ਸਕੇ। Thank you very much.
sir, ਇਸ ਤੋਂ ਇਲਾਵਾ ਹੋਰ ਕਾਰਜਕਾਲ ਜਿਹੜਾ ਵਾ ਹਸਪੀਟਲ ਦਾ ਕਿਸ ਤਰ੍ਹਾਂ ਚੱਲ ਰਿਹਾ ਜੀ?
ਦੇਖੋ ਜੀ, ਮੈਂ ਅਜੇ ਜੁਆਇਨ ਕੀਤੇ ਨੂੰ ਦਸ ਦਿਨ ਹੀ ਹੋਏ ਆ ਤੇ ਅਸੀਂ ਆਪਣੀ ਵੱਲੋਂ ਜੋ ਜੋ ਜਿੱਥੇ ਜਿੱਥੇ ਕੋਈ ਜਿਵੇਂ ਕੋਈ ਸਾਡੇ ਜਿਹੜੇ ਨੁਮਾਇੰਦੇ ਨੇ ਸਮਾਜ ਦੇ, ਉਹ ਜਿਵੇਂ ਜਿਵੇਂ ਜੋ ਜੋ ਸਾਨੂੰ ਕਹਿ ਰਹੇ ਆ ਕਿ ਆਹ ਇੱਥੇ ਇੱਥੇ ਲੈਵਲ 'ਤੇ ਜਿੱਥੇ ਕੋਈ ਸੁਧਾਰ ਕਰਨ ਦੀ ਲੋੜ ਹੈਗੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੀ ਤਰ੍ਹਾਂ ਉਹਨਾਂ ਨੂੰ ਕੀਤਾ ਜਾਵੇ ਸੁਧਾਰਾਂ ਨੂੰ ਜੀ। ਤੇ ਵੈਸੇ ਪੇਸ਼ੈਂਟ ਕਾਫੀ ਹੁਣ ਗ- ਗਰਮੀ ਵਧਣ ਕਰਕੇ ਪੇਸ਼ੈਂਟ ਦੀ ਗਿਣਤੀ ਵੀ ਕਾਫੀ ਵੱਧ ਗਈ ਆ। ਉਹਨਾਂ ਨੂੰ ਪ੍ਰੋਪਰ ਜਿਹੜਾ ਹੈਗਾ ਵਾ ਉਹ ਸਾਰੇ ਮਾਹਿਰ ਡਾਕਟਰ ਉਹਨਾਂ ਨੂੰ ਚੈੱਕਅਪ ਕਰ ਰਹੇ ਆ ਤੇ ਉਹਨਾਂ ਨੂੰ ਮੈਡੀਸਨ ਵੀ ਜਿਹੜੀ ਪ੍ਰੋਪਰ ਦਿੱਤੀ ਜਾ ਰਹੀ ਹੈ। ਤੇ ਸੋ ਕਾਫੀ ਅੱਗੇ ਨਾਲੋਂ ਹਾਲਾਤ ਸੁਧਰੇ ਆ ਜੀ। ਕੁਝ ਹੋਰ ਵੀ ਜਿਵੇਂ ਜਿਵੇਂ ਸਾਨੂੰ ਕੋਈ ਅ, ਆਉਣਗੇ ਸੁਝਾਅ, ਉਹਦੇ ਹਿਸਾਬ ਨਾਲ ਹੋਰ ਸੁਧਾਰਿਆ ਜਾਊਗਾ। Thank you very much.
ਧੰਨਵਾਦ ਜੀ। ਅੱਜ ਸਿਹਤ ਕੇਂਦਰ ਦਾ ਜਦੋਂ ਦੌਰਾ ਕੀਤਾ ਗਿਆ ਤੇ ਬੜੀ ਹੀ ਅਹ, ਮਨ ਜਿਹੜਾ ਵਾ ਭਾਵੁਕ ਹੋਇਆ ਵਾ। ਉਹ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣੇ ਆ ਵੀ ਦੇਖੋ ਅੰਨ ਦੀ ਕਿੰਨੀ ਕਦਰ ਜਿਹੜੀ ਆ ਅਹ, ਸਮਾਜ ਦੇ ਵਿੱਚ ਕੀਤੀ ਜਾਂਦੀ ਆ। ਤੇ ਆਹ ਦੇਖੋ, ਮਰੀਜ਼ਾਂ ਵੱਲੋਂ ਜਿਹੜਾ ਬਚਿਆ ਹੋਇਆ ਅੰਨ ਆ, ਰੋਟੀਆਂ ਵਾ, ਇਹਦੇ ਵਿੱਚ ਹੋਰ ਵੀ ਚੀਜ਼ਾਂ ਵਾ। ਤੇ ਦੇਖੋ, ਆਪਾਂ ਹਸਪਤਾਲ ਨੂੰ ਸਾਫ਼ ਸੁਥਰਾ ਰੱਖਣਾ ਹੈ, ਨਾ ਕਿ ਇਹਨੂੰ ਅਹ, ਗੰਦਲਾ ਬਣਾਉਣਾ ਹੈ। ਤੇ ਦੇਖੋ, ਮਰੀਜ਼ਾਂ ਨੂੰ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਜਿਹੜਾ ਗੰਦ ਆ ਉਹ ਨਾ ਪਾਉਣ, ਪਰ ਅੰਨ ਦੀ ਜਿਹੜੀ ਬੇਕਦਰੀ ਹੋ ਰਹੀ ਆ, ਇਹ ਵੀ ਸੋਚਣ ਦਾ ਵਿਸ਼ਾ ਵਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ, ਵਾਰਡ ਦੇ ਵਿੱਚ ਜਿੰਨੇ ਵੀ ਮਰੀਜ਼ ਆ ਤੇ ਇਲਾਕਾ ਨਿਵਾਸੀ ਜਿਹੜੇ ਜਿਹੜੇ ਵੀਡੀਓ ਵੇਖਦੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਜਿਹੜੀ ਅੰਨ ਦੀ ਬੇਕਦਰੀ ਕੀਤੀ ਜਾ ਰਹੀ ਆ ਤੇ ਗੰਦਗੀ ਫੈਲਾਈ ਜਾ ਰਹੀ ਆ, ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਅਤੇ ਆਪ ਵੀ ਚੰਗੇ ਨਾਗਰਿਕ ਕਹਾਉਣ। ਧੰਨਵਾਦ ਜੀ।